ਫੁੱਲ ਦਾ ਝੰਡਾ, ਝੰਡਾ ਛੱਤ ਤੇ ਵੋਟ, ਝੰਡਾ ਛੱਤ ਤੇ ਵੋਟ। Very good. ਝੰਡਾ ਛੱਤ ਤੇ ਮੈਂ ਨਾਰਾ ਲਾਇਆ ਵੀ ਸਾਰੇ ਜਾਣੇ ਫੁੱਲ ਦਾ ਝੰਡਾ ਭਾਵੇਂ ਝਾੜੂ ਦਾ ਝੰਡਾ ਛੱਤ ਤੇ ਲਾਓ ਤੇ ਵੋਟ ਕਿਹਨੂੰ ਲਾਓ?
ਹੱਥ ਤੇ।
ਕਿਹਨੂੰ ਲਾਓ?
ਹੱਥ ਤੇ।
Very good. ਹੁਣ ਇਹ ਝੰਡਾ ਛੱਤ ਤੇ, ਤੂੰ ਚੰਗਾ ਬੰਦਾ ਜਿਹਨੇ ਇਹਨਾਂ ਨੂੰ ਬੇਈਮਾਨਾਂ ਦਾ ਝੰਡਾ ਲਾਇਆ, ਬੇਈਮਾਨਾਂ ਦਾ ਝੰਡਾ, ਜਿਹੜੇ ਰੋਜ਼ ਝਾੜੂ ਦਾ ਝੰਡਾ, ਕਦੇ ਝਾੜੂ ਦਾ ਝੰਡਾ, ਤੂੰ ਸਾਈਂ ਦਾ ਬੰਦਾ ਹੈ। ਤੇ ਝਾੜੂ ਅਰੇ ਬਾਕੀ ਧਿਆਨ ਰੱਖਿਓ, ਇਹ ਤਾਂ ਰੋਜ਼ ਟੰਗ ਜਾਂਦੇ ਆ, ਕਦੇ ਝਾੜੂ ਦਾ ਟੰਗ ਜਾਂਦੇ ਆ, ਜਿਹੜਾ ਪੈਸੇ ਵੱਧ ਦਿੰਦਾ ਉਹਦਾ ਟੰਗ ਜਾਂਦੇ ਆ ਮਾਰੇ ਛੇ ਪੈਸੇ। ਇੱਧਰ ਆਓ, ਇੱਧਰ ਆਓ ਸੁਰਿੰਦਰ ਕੌਰ ਜੀ। ਭੈਣ ਜੀ, ਇੱਕ ਗੱਲ ਦੱਸ ਮੇਰੀ ਭੈਣ, ਮੈਂ ਰਾਜਾ ਵੜਿੰਗ ਹਾਂ, ਇਹ ਵਿਧਵਾ ਬੁੜੀ ਹੈ ਸਾਡੀ ਮਾਂ, ਚਾਰ ਵਾਰੀ ਦੀ ਕੌਂਸਲਰ ਹੈ। ਇੱਕ ਪਾਸੇ ਬੇਈਮਾਨ ਹੈ ਜਿਹੜੇ ਰੋਜ਼ ਪਾਰਟੀ ਬਦਲਦੇ ਆ, ਸਾਰੇ ਝੰਡੇ ਉਹਨਾਂ ਨੇ ਲਾਏ ਤੇ ਨਾਰਾ ਦਿੱਤਾ ਆਪਾਂ ਝੰਡਾ ਛੱਤ ਤੇ ਤੇ ਵੋਟ। ਆਹ ਸੁਣ, ਬੋਲ ਕੇ ਦੱਸ ਮੇਰੀ ਭੈਣ, ਝੰਡਾ ਛੱਤ ਤੇ ਤੇ ਵੋਟ ਬਣ ਗਈ ਗੱਲ। ਸੋ ਸਾਰੇ ਜਾਣੇ ਤਗੜੇ ਹੋਣਗੇ, ਤੁਸੀਂ ਇਸ ਗੱਲ ਤੇ ਪਹਿਰਾ ਦੇਣਾ ਭਾਈ ਮਿੱਤਰੋ ਕਿ ਝੰਡਾ ਛੱਤ ਤੇ, ਝੰਡੇ ਹੀ ਝੰਡੇ ਰਹਿ ਜਾਣ। ਜਦੋਂ ਰਿੰਕੂ ਤੇ ਮੰਗਰਾਜ ਝੰਡੇ ਗਿਣਦੇ, ਆਖਣਗੇ ਝੰਡੇ ਵਾਲਿਆਂ ਨੇ ਵੋਟਾਂ ਨਹੀਂ ਪਾਈਆਂ। ਮਾਤਾ ਜੀ, ਇੱਕ ਗੱਲ ਪੁੱਛਣੀ ਚਾਹੁੰਦਾ ਆ, ਜਿਹੜੇ ਫੁੱਲ ਵਾਲੇ ਐ, ਇਹ ਕਦੇ ਝਾੜੂ ਦਾ ਝੰਡਾ ਟੰਗ ਜਾਂਦੇ ਆ, ਕਦੇ ਫੁੱਲਾਂ ਦਾ ਟੰਗ ਜਾਂਦੇ ਆ। ਇਹਨਾਂ ਦਾ ਕੋਈ ਦੀਨਮਾਨ ਹੈਗਾ? ਹੈਗਾ ਕੋਈ ਦੀਨਮਾਨ? ਜਿਹੜਾ ਜ਼ਿਆਦਾ ਆਹ ਦੇ ਦਿੰਦਾ, ਉਹਦਾ ਝੰਡਾ ਚੱਕ ਦਿੰਦੇ। ਹੁਣ ਇਸ ਵਾਰ ਸਾਡੀ ਮਾਂ ਨੂੰ ਪਾਉਣੀ ਹੈ, ਤੁਹਾਡੀ ਭੈਣ ਨੂੰ। ਅੱਧੀ ਆਬਾਦੀ ਹੈ ਔਰਤਾਂ ਦੀ, ਪਹਿਲੀ ਵਾਰੀ ਔਰਤ ਨੂੰ ਮਿਲੀ ਹੈ, ਵਿਧਵਾ ਔਰਤ। ਸੋ ਕਿਰਪਾ ਕਰਨੀ ਹੈ, ਝੰਡਾ ਛੱਤ ਤੇ ਤੇ ਵੋਟ ਕੀ ਆਖਿਆ? ਬਣ ਗਈ ਗੱਲ। ਚਲੋ ਭਾਈ ਚਲੋ, ਝੰਡਾ ਛੱਤ ਤੇ ਵੋਟ। ਆਓ ਬਈ, ਨਾਰਾ ਲਾਓ ਰੱਬ ਕੇ, ਝੰਡਾ ਛੱਤ ਤੇ, ਝੰਡਾ ਛੱਤ ਤੇ, ਝੰਡਾ ਛੱਤ ਤੇ, ਝੰਡਾ ਛੱਤ ਤੇ। ਯਾਰ ਆ ਬੱਚੋ, ਬੇਈਮਾਨਾਂ ਤੋਂ ਕਦੇ ਝੰਡਾ ਝਾੜੂ ਲਾ ਦਿੰਦੇ ਆ, ਕਦੇ ਫੁੱਲ ਦਾ ਲਾ ਦਿੰਦੇ, ਪਰ ਆਪਾਂ ਚੁੱਪ ਚਪੀਤੇ ਐਤਕੀ ਇਹਨਾਂ ਨੂੰ ਸਭ ਸਿਖਾਉਣਾ ਹੈ। ਝੰਡਾ ਛੱਤ ਤੇ ਤੇ ਵੋਟ ਹੱਥ ਤੇ। Very good. ਹਾਂ, ਸਾਡੀ ਭੈਣ ਨੂੰ ਬੱਲੇ ਬੱਲੇ। ਕੀ ਨਾਮ ਹੈ? ਜਿਉਂਦੀ ਰਹਿ, ਪਰਮਾਤਮਾ ਤੈਨੂੰ ਲੰਬੀ ਉਮਰ। ਆਪਦੀ ਭੈਣ ਨੂੰ, ਆਪਦੀ ਬੇਬੇ ਨੂੰ ਵੋਟ ਪਾਉਣੀ। Very good. ਝੰਡਾ ਛੱਤ ਤੇ, ਝੰਡਾ ਛੱਤ ਤੇ।
Congress party, Congress party.
ਧਿਆਨ ਕਰਿਓ, ਆ ਝੰਡੇ ਵਾਲੇ ਬੇਈਮਾਨਾਂ ਨੂੰ ਨਾ ਪਾ ਦਿਓ, ਆਪਦੀ ਭੈਣ ਨੂੰ ਪਾਇਓ।
ਝੰਡਾ ਛੱਤ ਤੇ, ਝੰਡਾ ਛੱਤ ਤੇ, ਝੰਡਾ ਛੱਤ ਤੇ। ਕਾਂਗਰਸ ਪਾਰਟੀ।